ਮੈਂ ਸਮੂਹ ਪੰਜਾਬ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਅੱਜ ਇੱਕ ਵਾਰ ਫਿਰ ਪੰਜਾਬ ਨੂੰ ਮਾਣ ਮਿਲਿਆ। ਦੇਸ਼ ਦੀ ਸਭ ਤੋਂ ਵਕਾਰੀ ਮਾਕਾ ਟਰਾਫੀ, ਖੇਡ ਖੇਤਰ ਦੇ ਵਿੱਚ ਮੌਲਾਨਾ ਅਬਦੁਲ ਕਲਾਮ ਆਜ਼ਾਦ ਟਰੋਫੀ ਜਿਹੜੀ ਹੈ, ਉਹ ਸਭ ਤੋਂ ਮਹੱਤਵਪੂਰਨ ਹੈ। ਉਹ ਇੱਕ ਵਾਰ ਫਿਰ
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਫਿਰ ਪੰਜਾਬ ਦੇ ਹਿੱਸੇ ਆਈ ਹੈ ਔਰ ਇਹ ਮਾਣ ਜਿਹੜਾ ਹੈ, ਉਹ chandigarhuniversity ਨੂੰ ਹਾਸਲ ਹੋਇਆ ਹੈ। ਮੈਂ chandigarhuniversity ਦੇ ਸਾਰੇ ਹੀ ਖਿਡਾਰੀਆਂ ਨੂੰ, ਸਾਰੇ ਸਾਥੀਆਂ ਨੂੰ ਔਰ ਕੋਚਿਸ ਨੂੰ ਖਾਸ ਕਰਕੇ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ। ਉੱਨੀ ਸੌ ਛਪੰਜਾ ਤੋਂ ਲੈ ਕੇ ਮਾਕਾ ਟ੍ਰਾਫੀ ਪੰਜਾਬ ਦੇ ਹਿੱਸੇ ਹੀ ਆ ਰਹੀ ਹੈ, ਲੇਕਿਨ ਪਿਛਲੇ ਸਾਲਾਂ ਦੌਰਾਨ ਸਿਰਫ ਜਿਹੜੀਆਂ ਸਾਡੀਆਂ ਸਰਕਾਰੀ ਯੂਨੀਵਰਸਿਟੀਆਂ, ਜਿਹੜੀਆਂ ਬਹੁਤ ਹੀ ਸਨਮਾਨਿਤ ਸੰਸਥਾਵਾਂ ਨੇ, ਉਹਨਾਂ ਵੱਲੋਂ ਹਾਸਲ ਕੀਤੀ ਜਾਂਦੀ ਰਹੀ ਹੈ। ਲੇਕਿਨ ਇਹ ਭਾਰਤ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਨੂੰ, ਔਰ ਉਹ ਵੀ ਸਿਰਫ ਬਾਰਾਂ ਸਾਲ ਪੁਰਾਣੀ ਇੱਕ ਪ੍ਰਾਈਵੇਟ ਖੇਤਰ ਦੀ ਯੂਨੀਵਰਸਿਟੀ ਨੂੰ ਇਹ ਮਾਕਾ ਟ੍ਰਾਫੀ ਹਾਸਲ ਹੋਈ ਹੈ। ਮਾਕਾ ਟ੍ਰਾਫੀ ਹਾਸਲ ਕਰਨ ਪਿੱਛੇ ਖੇਲੋ ਇੰਡੀਆ ਦੇ ਵਿੱਚ chandigarhuniversity ਦੀ ਜਿਹੜੀ ਪਰਫਾਰਮੈਂਸ ਹੈ, ਉਹ ਆਧਾਰ ਬਣੀ ਹੈ, ਜਿਸ ਦੇ ਵਿੱਚ ਇਕਹੱਤਰ ਮੈਡਲ ਹਾਸਲ ਕਰਕੇ chandigarhuniversity ਨੇ ਨੈਸ਼ਨਲ ਟਰੋਫੀ ਜਿਹੜੀ ਹੈ ਖੇਲੋ ਇੰਡੀਆ ਦੀ, ਉਹ ਪ੍ਰਾਪਤ ਕੀਤੀ ਸੀ ਔਰ ਜਿਸ ਦੇ ਵਿੱਚ ਬੱਤੀ ਗੋਲਡ ਮੈਡਲ, ਅਠਾਰਾਂ ਸਿਲਵਰ ਮੈਡਲ ਤੇ ਬਾਰਾਂ ਬਰਾਊਨ ਮੈਡਲ ਸ਼ਾਮਲ ਸੀ। ਔਰ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ chandigarhuniversity ਦਾ ਸੰਜੇ ਰਾਣਾ ਹਾਕੀ ਦਾ ਜਿਹੜਾ ਸਾਡਾ ਪਲੇਅਰ ਹੈ, ਉਸ ਨੂੰ ਅਰਜਨਾ ਅਵਾਰਡ ਦੇਣਾ ਘੋਸ਼ਿਤ ਕੀਤਾ ਗਿਆ ਹੈ ਔਰ ਜਨਵਰੀ ਦੇ ਇਸੇ ਮਹੀਨੇ ਸ਼ਾਇਦ ਸਤਾਰਾਂ ਤਰੀਕ ਨੂੰ ਭਾਰਤ ਦੇ ਰਾਸ਼ਟਰਪਤੀ ਜੀ ਵੱਲੋਂ ਮਾਕਾ ਟ੍ਰਾਫੀ ਤੇ ਅਰਜਨਾ ਅਵਾਰਡ ਜਿਹੜਾ ਹੈ, ਉਹ ਪੰਜਾਬ ਦੇ ਵਾਸਤੇ ਲੈਣ ਵਾਸਤੇ ਜਾਵਾਂਗੇ। ਪੰਜਾਬ ਦੇ ਹਿੱਸੇ ਆਇਆ ਹੈ ਤੇ ਮੈਂ ਸਮਝਦਾ ਕਿ ਇਹ, ਇਹ ਪੰਜਾਬ ਦੀ ਭਾਗਾਂ ਵਾਲੀ ਔਰ ਗੁਰੂ ਸਾਹਿਬਾਂ ਦੀ ਬਖਸ਼ਿਸ਼ ਵਾਲੀ ਧਰਤੀ ਹੈ, ਜਿੱਥੇ ਬਖਸ਼ਿਸ਼ਾਂ ਮਿਹਰਾਂ ਨੇ, ਜਿੱਥੇ ਇਹ ਸਾਡੇ ਖਿਡਾਰੀ ਮਿਹਨਤ ਕਰਕੇ ਪੰਜਾਬ ਦਾ ਪਾਣੀ ਪੀ ਕੇ ਇਹ ਪ੍ਰਾਪਤੀਆਂ ਹਾਸਲ ਕਰ ਰਹੇ ਆ।
ਮੈਂ ਸਮੂਹ ਪੰਜਾਬ ਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਅੱਜ ਇੱਕ ਵਾਰ ਫਿਰ ਪੰਜਾਬ ਨੂੰ ਮਾਣ ਮਿਲਿਆ। ਦੇਸ਼ ਦੀ ਸਭ ਤੋਂ ਵਕਾਰੀ ਮਾਕਾ ਟਰੋਫੀ, ਖੇਡ ਖੇਤਰ ਦੇ ਵਿੱਚ ਮੌਲਾਨਾ ਅਬਦੁਲ ਕਲਾਮ ਆਜ਼ਾਦ ਟਰੋਫੀ ਜਿਹੜੀ ਹੈ ਉਹ ਸਭ ਤੋਂ ਮਹੱਤਵਪੂਰਨ ਹੈ, ਉਹ ਇੱਕ ਵਾਰ ਫਿਰ ਪੰਜਾਬ ਦੇ ਹਿੱਸੇ ਆਈ ਹੈ ਔਰ ਇਹ ਮਾਣ ਜਿਹੜਾ ਹੈ ਉਹ chandigarhuniversity ਨੂੰ ਹਾਸਲ ਹੋਇਆ। ਮੈਂ chandigarhuniversity ਦੇ ਸਾਰੇ ਹੀ ਖਿਡਾਰੀਆਂ ਨੂੰ, ਸਾਰੇ ਸਾਥੀਆਂ ਨੂੰ ਔਰ ਕੋਚਿਸ ਨੂੰ ਖਾਸ ਕਰਕੇ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ। ਉੱਨੀ ਸੌ ਛਪੰਜਾ ਤੋਂ ਲੈ ਕੇ ਮਾਕਾ ਟਰੋਫੀ ਪੰਜਾਬ ਦੇ ਹਿੱਸੇ ਹੀ ਆ ਰਹੀ ਹੈ, ਲੇਕਿਨ ਪਿਛਲੇ ਸਾਲਾਂ ਦੌਰਾਨ ਸਿਰਫ ਜਿਹੜੀਆਂ ਸਾਡੀਆਂ ਸਰਕਾਰੀ ਯੂਨੀਵਰਸਿਟੀਆਂ, ਜਿਹੜੀਆਂ ਬਹੁਤ ਹੀ ਸਨਮਾਨਿਤ ਸੰਸਥਾਵਾਂ ਨੇ, ਉਹਨਾਂ ਵੱਲੋਂ ਹਾਸਲ ਕੀਤੀ ਜਾਂਦੀ ਰਹੀ ਹੈ। ਲੇਕਿਨ ਇਹ ਭਾਰਤ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਨੂੰ, ਔਰ ਉਹ ਵੀ ਸਿਰਫ ਬਾਰਾਂ ਸਾਲ ਪੁਰਾਣੀ ਇੱਕ ਪ੍ਰਾਈਵੇਟ ਖੇਤਰ ਦੀ ਯੂਨੀਵਰਸਿਟੀ ਨੂੰ ਇਹ ਮਾਕਾ ਟਰੋਫੀ ਹਾਸਲ ਹੋਈ ਹੈ। ਮਾਕਾ ਟਰੋਫੀ ਹਾਸਲ ਕਰਨ ਪਿੱਛੇ ਖੇਲੋ ਇੰਡੀਆ ਦੇ ਵਿੱਚ chandigarhuniversity ਦੀ ਜਿਹੜੀ ਪਰਫਾਰਮੈਂਸ ਹੈ ਉਹ ਆਧਾਰ ਬਣੀ ਹੈ, ਜਿਸ ਦੇ ਵਿੱਚ ਇਕਹੱਤਰ ਮੈਡਲ ਹਾਸਲ ਕਰਕੇ chandigarhuniversity ਨੇ ਨੈਸ਼ਨਲ ਟਰੋਫੀ ਜਿਹੜੀ ਹੈ ਖੇਲੋ ਇੰਡੀਆ ਦੀ ਉਹ ਪ੍ਰਾਪਤ ਕੀਤੀ ਸੀ ਔਰ ਜਿਸ ਦੇ ਵਿੱਚ ਬੱਤੀ ਗੋਲਡ ਮੈਡਲ, ਅਠਾਰਾਂ ਸਿਲਵਰ ਮੈਡਲ ਤੇ ਬਾਰਾਂ ਬਰਾਊਨ ਮੈਡਲ ਸ਼ਾਮਲ ਸੀ। ਔਰ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ chandigarhuniversity ਦਾ ਸੰਜੇ ਰਾਣਾ ਹਾਕੀ ਦਾ ਜਿਹੜਾ ਸਾਡਾ ਪਲੇਅਰ ਹੈ, ਉਸ ਨੂੰ ਅਰਜਨਾ ਅਵਾਰਡ ਦੇਣਾ ਘੋਸ਼ਿਤ ਕੀਤਾ ਗਿਆ ਹੈ ਔਰ ਜਨਵਰੀ ਦੇ ਇਸੇ ਮਹੀਨੇ ਸ਼ਾਇਦ ਸਤਾਰਾਂ ਤਰੀਕ ਨੂੰ ਭਾਰਤ ਦੇ ਰਾਸ਼ਟਰਪਤੀ ਜੀ ਵੱਲੋਂ ਮਾਕਾ ਟਰੋਫੀ ਤੇ ਅਰਜਨਾ ਅਵਾਰਡ ਜਿਹੜਾ ਹੈ ਉਹ ਪੰਜਾਬ ਦੇ ਵਾਸਤੇ ਲੈਣ ਵਾਸਤੇ ਜਾਵਾਂਗੇ। ਪੰਜਾਬ ਦੇ ਹਿੱਸੇ ਆਇਆ ਹੈ ਤੇ ਮੈਂ ਸਮਝਦਾ ਕਿ ਇਹ, ਇਹ ਪੰਜਾਬ ਦੀ ਭਾਗਾਂ ਵਾਲੀ ਔਰ ਗੁਰੂ ਸਾਹਿਬਾਂ ਦੀ ਬਖਸ਼ਿਸ਼ ਵਾਲੀ ਧਰਤੀ ਹੈ, ਜਿੱਥੇ ਬਖਸ਼ਿਸ਼ਾਂ ਮਿਹਰਾਂ ਨੇ, ਜਿੱਥੇ ਇਹ ਸਾਡੇ ਖਿਡਾਰੀ ਮਿਹਨਤ ਕਰਕੇ ਪੰਜਾਬ ਦਾ ਪਾਣੀ ਪੀ ਕੇ ਇਹ ਪ੍ਰਾਪਤੀਆਂ ਹਾਸਲ ਕਰ ਰਹੇ।